ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਖਸ਼ਿਸ਼ ਬਾਣੀ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਬਾਰੇ। ਅਤੇ ਮੈਂ ਗੁਰੂ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਅੱਜ ਦੀ ਇਹ ਵੀਡੀਓ ਸੁਣਨ ਤੋਂ ਬਾਅਦ ਜੇਕਰ ਤੁਸੀਂ ਰੋਜ਼ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹੋ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰੋਗੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰੀਆ ਕਿ ਤੁਸੀਂ ਇਹ ਸੇਵਾ ਮੇਰੇ ਤੋਂ ਕਰਵਾ ਰਹੇ ਹੋ। ਜੇਕਰ ਤੁਸੀਂ ਇਸ ਬਾਣੀ ਦਾ ਪਾਠ ਨਹੀਂ ਕਰਦੇ ਤਾਂ ਯਕੀਨਨ ਹੀ ਇਹ ਵੀਡੀਓ ਸੁਣਨ ਤੋਂ ਬਾਅਦ ਪਾਠ ਕਰਨਾ ਸ਼ੁਰੂ ਕਰ ਦਵੋਗੇ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਬਾਣੀ ਦੀ ਤਾਕਤ ਬਾਰੇ ਗੱਲ ਕਰਨੀ ਆ। ਇਸ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਕਿੰਜ ਮਿਹਰਬਾਨ ਹੁੰਦੇ ਨੇ, ਕਿੰਜ ਇਹ ਬਾਣੀ ਸਾਡੀ ਜ਼ਿੰਦਗੀ ਦੇ ਵਿੱਚ ਵਰਤਦੀ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ ਤਾਂ ਤੁਸੀਂ ਇਹਨੂੰ ਪੂਰਾ ਜ਼ਰੂਰ ਸੁਣਿਓ। ਜੇ ਜੇ ਵੀਡੀਓ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਸਭ ਦਾ ਭਲਾ ਹੋ ਸਕੇ। ਤਾਂ ਫਿਰ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਲੈ ਕੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਵੀ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਾਂਗੇ ਅਤੇ ਕੁਝ ਬਚਨ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਨੇ ਜੋ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਾਂਗੇ, ਜੋ ਸੁਣਨ ਤੋਂ ਬਾਅਦ ਸਾਨੂੰ ਇਹ ਬਾਣੀ ਦਾ ਪਾਠ ਕਰਨ ਦੀ ਪ੍ਰੇਰਨਾ ਮਿਲੇਗੀ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਬਾਰੇ। ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਬਰਾਬਰ ਪਵਿੱਤਰ, ਬਰਾਬਰ ਮਹਾਨ ਆ, ਬਰਾਬਰ ਤਾਕਤਵਰ ਆ। ਇਹ ਨਹੀਂ ਆ ਵੀ ਕਿਸੇ ਇੱਕ ਪਾਠ ਦੇ ਵਿੱਚ ਤਾਕਤ ਜ਼ਿਆਦਾ, ਇੱਕ ਦੇ ਵਿੱਚ ਘੱਟ ਆ, ਨਾ, ਬਰਾਬਰ ਹੀ ਤਾਕਤਵਰ ਆ ਬਾਣੀ। ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਿੱਚੋਂ ਆਪਾਂ ਕਿਸੇ ਇੱਕ ਸ਼ਬਦ, ਕਿਸੇ ਇੱਕ ਅੱਖਰ, ਇੱਕ ਪੰਕਤੀ ਦਾ ਵੀ ਪੱਲਾ ਫੜ ਲਈਏ, ਕਿਸੇ ਇੱਕ ਸ਼ਬਦ ਨੂੰ, ਇੱਕ ਅੱਖਰ ਨੂੰ, ਇੱਕ ਪੰਕਤੀ ਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਢਾਲ ਲਈਏ ਤਾਂ ਸਾਡੀ ਜ਼ਿੰਦਗੀ ਬਦਲ ਸਕਦੀ ਆ। ਭਾਵ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਇੰਨੀ ਤਾਕਤ ਆ ਕਿ ਇੱਕ ਸ਼ਬਦ, ਇੱਕ ਅੱਖਰ ਵੀ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਬਾਰੇ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਆਪਣੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਨੇ ਜੋ ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਕਰਦੇ ਨੇ, ਪਰ ਉਹ ਆਪਣੇ ਸਵੇਰੇ ਅਤੇ ਸ਼ਾਮ ਦੇ ਨਿਤਨੇਮ ਤੋਂ ਇਲਾਵਾ ਵੀ ਗੁਰਬਾਣੀ ਦਾ ਪਾਠ ਕਰਦੇ ਨੇ। ਕਈ ਭੈਣ ਭਰਾਵਾਂ ਨੂੰ ਜਦੋਂ ਵੀ ਸਮਾਂ ਮਿਲੇ, ਉਹ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿੰਦੇ ਆ। ਕੁਝ ਭੈਣ ਭਰਾਵਾਂ ਦਾ ਆਪਣਾ ਸੁਭਾਅ, ਉਹਨਾਂ ਨੂੰ ਜਦੋਂ ਵੀ ਕੋਈ ਐਕਸਟਰਾ ਸਮਾਂ ਮਿਲਦਾ ਹੈ ਤਾਂ ਉਹ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਆ, ਕੋਈ ਚੌਪਈ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਆ। ਕੁਝ ਭੈਣ ਭਰਾ ਜਦੋਂ ਵੀ ਉਹਨਾਂ ਨੂੰ ਸਮਾਂ ਮਿਲੇ, ਉਹ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਪਸੰਦ ਕਰਦੇ ਆ। ਇਹ ਆਪੋ ਆਪਣਾ ਰੁਝਾਨ ਹੁੰਦਾ ਏ। ਕਿਸੇ ਨੂੰ ਕੋਈ ਬਾਣੀ ਪੜ੍ਹਨੀ ਸਰਲ ਲੱਗਦੀ ਆ, ਸੌਖੀ ਲੱਗਦੀ ਆ, ਪੜ੍ਹਨ ਦੇ ਵਿੱਚ ਆਨੰਦ ਆਉਂਦਾ ਏ, ਕਿਸੇ ਦਾ ਕਿਸੇ ਵੱਲ। ਸੋ ਇਹ ਨਾ ਇੱਕ ਰੂਟੀਨ ਬਣ ਜਾਂਦੀ ਆ। ਤਾਂ ਜੋ ਵੀ ਭੈਣ ਭਰਾ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਨੇ, ਉਹ ਤਾਂ ਵੱਡੇ ਕਰਮਾਂ ਵਾਲੇ ਨੇ, ਕਿਉਂਕਿ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਦੇ ਲਈ ਥੋੜ੍ਹਾ ਜਿਹਾ ਸਮਾਂ ਵੱਧ ਲੱਗਦਾ ਹੈ। ਕਈ ਭੈਣ ਭਰਾ ਇਸੇ ਕਰਕੇ ਹੀ ਇਹ ਬਾਣੀ ਦਾ ਪਾਠ ਨਹੀਂ ਕਰ ਪਾਉਂਦੇ, ਪਰ ਜੋ ਕਰਦੇ ਨੇ ਉਹ ਸੱਚਮੁੱਚ ਵੱਡੇ ਭਾਗਾਂ ਵਾਲੇ ਨੇ, ਸਤਿਗੁਰ ਸੱਚੇ ਪਾਤਸ਼ਾਹ ਦੇ ਬੜੇ ਪਿਆਰੇ ਨੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਪਤਾ ਨਹੀਂ ਕਿੰਨੀਆਂ ਬਖਸ਼ਿਸ਼ਾਂ ਉਹ ਹਾਸਲ ਕਰ ਰਹੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਆ। ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਉਹਨਾਂ ਦੇ ਖੁਦ ਦੇ ਬਚਨ ਆ। ਕਹਿੰਦੇ ਇੱਕ ਵਾਰ ਕੁਝ ਸਿੱਖ ਸੰਗਤਾਂ ਨੇ ਬੜੇ ਹੀ ਪਿਆਰ ਦੇ ਨਾਲ ਆ ਕੇ ਪਾਤਸ਼ਾਹ ਦੇ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਚਨ ਆ, ਉਹਨਾਂ ਦਾ ਆਦੇਸ਼ ਆ ਸਵਾਸ ਸਵਾਸ ਸਿਮਰਨ ਕਰਨਾ, ਤਾਂ ਹੀ ਸਾਡੇ ਇਹ ਸਵਾਸ ਸਫਲ ਹੁੰਦੇ ਆ। ਪਰ ਸਤਿਗੁਰੂ ਸੱਚੇ ਪਾਤਸ਼ਾਹ, ਅਸੀਂ ਤਾਂ ਗ੍ਰਹਿਸਤੀ ਆ, ਅਸੀਂ ਤਾਂ ਸਾਰਾ ਸਾਰਾ ਦਿਨ ਆਪਣੇ ਕੰਮ ਧੰਦਿਆਂ ਦੇ ਵਿੱਚ ਲੱਗੇ ਰਹਿੰਦੇ ਆ, ਸਾਡੀ ਇਹ ਅਵਸਥਾ ਹੀ ਨਹੀਂ ਬਣੀ ਕਿ ਅਸੀਂ ਸਵਾਸ ਸਵਾਸ ਸਿਮਰਨ ਕਰ ਸਕੀਏ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ, ਸਾਡੇ ਸਵਾਸ ਸਫਲ ਕਿੰਜ ਹੋਣਗੇ, ਸਾਡਾ ਜੀਵਨ ਸਫਲ ਕਿੰਜ ਹੋਵੇਗਾ? ਕਹਿੰਦੇ ਉਸ ਵੇਲੇ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਇਹ ਬਾਣੀ ਦੀ ਬਖਸ਼ਿਸ਼ ਕੀਤੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਰਚਨਾ ਕੀਤੀ ਅਤੇ ਸਿੱਖਾਂ ਨੂੰ ਸਮਝਾਇਆ ਕਿ ਜੋ ਵੀ ਮਨੁੱਖ ਆਪਣੇ ਨਿਤਨੇਮ ਤੋਂ ਇਲਾਵਾ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਇੱਕ ਮਨ ਇੱਕ ਚਿੱਤ ਹੋ ਕੇ ਪੂਰੇ ਭਰੋਸੇ ਦੇ ਨਾਲ ਕਰੇਗਾ, ਉਹਦੇ ਚੌਵੀ ਘੰਟਿਆਂ ਦੇ ਸਵਾਸ ਲੇਖੇ ਲੱਗ ਜਾਣਗੇ, ਉਹਦੇ ਚੌਵੀ ਘੰਟਿਆਂ ਦੇ ਸਵਾਸ ਸਫਲ ਹੋਣਗੇ। ਤਾਂ ਪਹਿਲਾ ਫਲ ਤਾਂ ਸਾਨੂੰ ਇਹ ਮਿਲਦਾ ਹੈ, ਜੋ ਵੀ ਭੈਣ ਭਰਾ ਰੋਜ਼ਾਨਾ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਇੱਕ ਪਾਠ ਕਰਦੇ ਆ ਨਾ, ਉਹ ਵੱਡੇ ਕਰਮਾਂ ਵਾਲੇ, ਵੱਡੇ ਭਾਗਾਂ ਵਾਲੇ ਨੇ, ਕਿਉਂਕਿ ਉਹ ਆਪਣੇ ਚੌਵੀ ਘੰਟਿਆਂ ਦੇ ਸਵਾਸ ਸਫਲ ਕਰ ਰਹੇ ਨੇ। ਮੇਰੇ ਚੌਥੇ ਪਾਤਸ਼ਾਹ, ਮੇਰੇ ਪੰਜਵੇਂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰ ਰਹੇ ਨੇ। ਤਾਂ ਇਹ ਸੀ ਪਹਿਲਾ ਫਲ ਕਿ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਚੌਵੀ ਘੰਟਿਆਂ ਦੇ ਸਵਾਸ ਲੇਖੇ ਦੇ ਵਿੱਚ ਲੱਗ ਜਾਂਦੇ ਨੇ, ਸਫਲ ਹੋ ਜਾਂਦੇ ਨੇ। ਉਸ ਤੋਂ ਬਾਅਦ ਆ ਦੂਸਰਾ, ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਵਾਲਿਆਂ ਦਾ ਜੰਮਣ ਮਰਨ ਵੀ ਕੱਟਿਆ ਜਾਂਦਾ ਹੈ। ਉਸ ਤੋਂ ਬਾਅਦ ਆ ਤੀਸਰਾ, ਚੌਥਾ ਅਤੇ ਪੰਜਵਾਂ ਫਲ। ਮਹਾਂਪੁਰਖ ਜੀ ਕਹਿੰਦੇ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਵਾਲਿਆਂ ਦੇ ਤਨ, ਮਨ ਅਤੇ ਧਨ ਦੇ ਜਿਹੜੇ ਦੁੱਖ ਰੋਗ ਨੇ ਨਾ, ਉਹ ਵੀ ਦੂਰ ਹੋ ਜਾਂਦੇ ਆ। ਜਦੋਂ ਅਸੀਂ ਬਾਣੀ ਦੇ ਲੜ ਲੱਗਦੇ ਆ ਤਾਂ ਸਾਡੇ ਮਨ ਦੇ ਜਿਹੜੇ ਵਿਸ਼ੇ ਵਿਕਾਰ ਨੇ ਉਹ ਦੂਰ ਹੁੰਦੇ ਆ। ਸਾਡੇ ਮਨ ਦੇ ਦੁੱਖ ਰੋਗ ਕਿਹੜੇ ਨੇ? ਸਾਡੇ ਅੰਦਰ ਦੇ ਇਹ ਵਿਸ਼ੇ ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਇਹ ਜਦੋਂ ਹੱਦ ਤੋਂ ਜ਼ਿਆਦਾ ਵੱਧ ਜਾਂਦੇ ਆ, ਇਹ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਉਥਲ ਪੁਥਲ ਮਚਾ ਦਿੰਦੇ ਆ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਆ ਨਾ ਕਿ ਪਹਿਲਾ ਕਲੇਸ਼ ਸਾਡੇ ਮਨ ਅੰਦਰ ਹੁੰਦਾ ਏ, ਫਿਰ ਮਨ ਦਾ ਕਲੇਸ਼ ਬਾਹਰੀ ਰੂਪ ਦੇ ਵਿੱਚ ਕਲੇਸ਼ ਕਰਵਾਉਂਦਾ ਏ, ਕਿਉਂਕਿ ਜਿਸ ਬੰਦੇ ਦੇ ਅੰਦਰ ਗੁੱਸਾ ਭਰਿਆ ਪਿਆ ਏ, ਈਰਖਾ ਭਰੀ ਪਈ ਆ, ਫਿਰ ਇਹ ਸਾਰੀਆਂ ਚੀਜ਼ਾਂ ਬਾਹਰ ਆਉਂਦੀਆਂ ਨੇ, ਬਾਹਰ ਆ ਕੇ ਫਿਰ ਸਾਰੇ ਸਾਡੇ ਕੰਮ ਖਰਾਬ ਕਰਦੀਆਂ ਨੇ। ਪਰ ਜਦੋਂ ਹੀ ਅਸੀਂ ਗੁਰਬਾਣੀ ਦੇ ਲੜ ਲੱਗਦੇ ਹਾਂ ਤਾਂ ਇਹ ਸਾਰੀਆਂ ਚੀਜ਼ਾਂ ਕੰਟਰੋਲ ਦੇ ਵਿੱਚ ਰਹਿੰਦੀਆਂ ਨੇ। ਇਹ ਆਪਣਾ ਮਾੜਾ ਪ੍ਰਭਾਵ ਨਹੀਂ ਸਾਡੇ ਤੇ ਪਾ ਸਕਦੀਆਂ, ਸਾਨੂੰ ਗਲਤ ਪਾਸੇ ਨਹੀਂ ਲਿਜਾ ਸਕਦੀਆਂ, ਸਾਡੇ ਤੋਂ ਗਲਤ ਫੈਸਲੇ ਨਹੀਂ ਕਰਾ ਸਕਣਗੀਆਂ। ਇਸ ਕਰਕੇ ਜਦੋਂ ਆਪਾਂ ਬਾਣੀ ਦਾ ਪਾਠ ਕਰਦੇ ਹਾਂ ਤਾਂ ਸਾਡੇ ਮਨ ਦੇ ਦੁੱਖ ਰੋਗ ਦੂਰ ਹੁੰਦੇ ਆ, ਤਨ ਦੇ ਦੁੱਖ ਰੋਗ ਵੀ ਦੂਰ ਹੁੰਦੇ ਆ। ਗੁਰੂ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਸਾਖੀਆਂ ਐਸੀਆਂ ਮਿਲ ਜਾਣਗੀਆਂ ਅਤੇ ਅੱਜ ਵੀ ਕਈ ਗੁਰਮੁਖ ਪਿਆਰਿਆਂ ਦੇ ਨਾਲ ਗੱਲ ਕਰੀਏ, ਉਹਨਾਂ ਦੀਆਂ ਹੱਡ ਬੀਤੀਆਂ ਐਸੀਆਂ ਮਿਲ ਜਾਣਗੀਆਂ ਜਿਨ੍ਹਾਂ ਨੂੰ ਸੁਣਨ ਤੋਂ ਬਾਅਦ ਪਤਾ ਲੱਗਦਾ ਏ ਕਿ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਸਾਡੇ ਮਨ ਦੇ ਹੀ ਨਹੀਂ ਬਲਕਿ ਤਨ ਦੇ ਵੀ ਦੁੱਖ ਰੋਗ ਦੂਰ ਕਰਦੀ ਆ। ਅਤੇ ਜਿਸ ਘਰ ਦੇ ਵਿੱਚ ਰੋਜ਼ਾਨਾ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਹੁੰਦਾ ਏ, ਉਸ ਘਰ ਦੀਆਂ ਬਰਕਤਾਂ ਵੀ ਹਮੇਸ਼ਾ ਬਰਕਰਾਰ ਰਹਿੰਦੀਆਂ ਨੇ। ਕਈ ਵਾਰ ਆਪਾਂ ਮਹਾਂਪੁਰਖਾਂ ਦੇ ਮੂੰਹੋਂ ਬਚਨ ਸੁਣੇ ਆ ਨਾ, ਜਾਂ ਕਈ ਗੁਰਮੁਖ ਪਿਆਰੇ ਕਹਿ ਦਿੰਦੇ ਆ ਵੀ ਜੇਕਰ ਘਰ ਦੇ ਵਿੱਚ ਧਨ ਦੀ ਕਮੀ ਆ, ਗਰੀਬੀ ਆ, ਤਾਂ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀਆਂ ਇਹਨਾਂ ਦੋ ਪੰਕਤੀਆਂ ਦਾ ਜਾਪ ਕਰਿਆ ਕਰੋ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਅਤੇ ਬਹੁਤ ਸਾਰੇ ਗੁਰਮੁਖ ਪਿਆਰੇ ਦੱਸਦੇ ਨੇ ਜਿਨ੍ਹਾਂ ਨੇ ਇਹਨਾਂ ਪੰਕਤੀਆਂ ਦਾ ਜਾਪ ਕੀਤਾ ਹੈ ਵੀ ਸੱਚਮੁੱਚ ਜਦੋਂ ਤੋਂ ਇਹ ਪੰਕਤੀਆਂ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ, ਘਰ ਦੀ ਗਰੀਬੀ ਕੱਟੀ ਗਈ, ਘਰ ਦੇ ਵਿੱਚੋਂ ਪੈਸੇ ਦੀ ਤੰਗੀ ਦੂਰ ਹੋ ਗਈ। ਤੇ ਫਿਰ ਆਪ ਸੋਚੋ ਵੀ ਜੇਕਰ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀਆਂ ਦੋ ਪੰਕਤੀਆਂ ਦੇ ਨਾਲ ਸਾਡੇ ਘਰ ਦੀ ਜਿਹੜੀ ਗਰੀਬੀ ਕੱਟੀ ਜਾ ਸਕਦੀ ਹੈ, ਤੇ ਜਿਹੜੇ ਰੋਜ਼ਾਨਾ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪੂਰਾ ਪਾਠ ਕਰਦੇ ਆ ਉਹਨਾਂ ਦੇ ਉੱਤੇ ਕਿੰਨੀ ਕਿਰਪਾ ਹੋਵੇਗੀ। ਇਹ ਰਿੱਧੀਆਂ ਸਿੱਧੀਆਂ ਸਭ ਮਗਰ ਮਗਰ ਫਿਰਦੀਆਂ ਨੇ। ਇਸ ਕਰਕੇ ਆਪਾਂ ਸਿਰਫ ਇੱਕ ਪੰਕਤੀ ਦੇ ਨਾਲ ਨਹੀਂ, ਆਪਾਂ ਪੂਰਾ ਪਾਠ ਕਰਨਾ ਹੈ, ਆਪਾਂ ਪੂਰੀ ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਹਾਸਲ ਕਰਨੀ ਆ।
ਉਸ ਤੋਂ ਬਾਅਦ ਆ ਛੇਵਾਂ ਵੱਡਾ ਫਲ ਕਿ ਜਿਸ ਘਰ ਦੇ ਵਿੱਚ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਹੁੰਦਾ ਹੈ, ਜੋ ਜੀ ਵੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦਾ ਹੈ ਨਾ, ਉਸ ਜੀ ਦਾ ਕਲਯੁਗ ਕੁਝ ਨਹੀਂ ਵਿਗਾੜ ਸਕਦਾ। ਕਲਯੁਗ ਕਿਸੇ ਪ੍ਰਕਾਰ ਦੇ ਨਾਲ ਆਪਣਾ ਪ੍ਰਭਾਵ ਨਹੀਂ ਪਾ ਸਕਦਾ, ਕਿਉਂਕਿ ਕਲਯੁਗ ਨੂੰ ਗੁਰਬਾਣੀ ਤੋਂ ਬੜਾ ਡਰ ਲੱਗਦਾ ਹੈ, ਖਾਸ ਕਰਕੇ ਸੁਖਮਨੀ ਸਾਹਿਬ ਜੀ ਦੀ ਬਾਣੀ ਤੋਂ। ਇੱਥੇ ਆਪਾਂ ਬਾਬਾ ਨੰਦ ਸਿੰਘ ਜੀ ਦੇ ਜੀਵਨ ਬਾਰੇ ਪੜ੍ਹੀਏ ਤਾਂ ਉਹਨਾਂ ਦੇ ਜੀਵਨ ਦੇ ਵਿੱਚੋਂ ਇੱਕ ਸਾਖੀ ਦਾ ਜ਼ਿਕਰ ਆਉਂਦਾ ਹੈ। ਕਹਿੰਦੇ ਕਮਾਈ ਵਾਲੇ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ, ਉਹਨਾਂ ਦਾ ਰੋਜ਼ਾਨਾ ਦਾ ਨੇਮ ਸੀ ਕਿ ਰਾਤ ਨੂੰ ਬਾਰਾਂ ਵਜੇ ਉੱਠ ਪੈਣਾ, ਉੱਠ ਕੇ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਵਿੱਚ ਬੈਠ ਜਾਣਾ। ਬਾਬਾ ਜੀ ਦਾ ਜੋ ਵੀ ਰੋਜ਼ਾਨਾ ਦਾ ਨਿਤਨੇਮ ਸੀ, ਉਹਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਵੀ ਸ਼ਾਮਲ ਸੀ। ਤਾਂ ਕਹਿੰਦੇ ਇੱਕ ਦਿਨ ਇਸੇ ਤਰ੍ਹਾਂ ਅੰਮ੍ਰਿਤ ਵੇਲੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਰਹੇ ਸਨ, ਤਾਂ ਉਸ ਵੇਲੇ ਇਹ ਕਲਯੁਗ ਬੜਾ ਹੀ ਭਿਆਨਕ ਰੂਪ ਧਾਰਨ ਕਰਕੇ ਬਾਬਾ ਜੀ ਦੇ ਕੋਲ ਆਣ ਖੜਾ ਹੋਇਆ। ਬਾਬਾ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਕਿ ਇੱਕ ਬਹੁਤ ਭਿਆਨਕ ਰੂਪ ਦੇ ਵਿੱਚ ਕੋਈ ਚੀਜ਼ ਉਹਨਾਂ ਦੇ ਕੋਲ ਖੜੀ ਆ। ਬਾਬਾ ਜੀ ਨੇ ਪੁੱਛਿਆ ਕਿ ਤੁਸੀਂ ਕੌਣ ਹੋ? ਤਾਂ ਕਹਿੰਦੇ ਅੱਗੋਂ ਕਲਯੁਗ ਨੇ ਜਵਾਬ ਦਿੱਤਾ ਕਿ ਮੈਂ ਕਲਯੁਗ ਹਾਂ, ਇਹ ਮੇਰਾ ਯੁੱਗ ਚੱਲ ਰਿਹਾ ਹੈ। ਇਸ ਯੁੱਗ ਦੇ ਵਿੱਚ ਇਹ ਪੂਰੀ ਸ੍ਰਿਸ਼ਟੀ ਦੇ ਉੱਤੇ ਮੇਰਾ ਰਾਜ ਆ, ਮੇਰਾ ਬੋਲ ਬਾਲਾ ਹੈ, ਮੈਂ ਬੜਾ ਤਾਕਤਵਰ ਆ, ਮੈਂ ਕੁਝ ਵੀ ਕਰ ਸਕਦਾ ਹਾਂ। ਬਾਬਾ ਜੀ ਨੇ ਕਿਹਾ ਵੀ ਠੀਕ ਹੈ ਭਾਈ, ਤੂੰ ਤਾਕਤਵਰ ਹੋਵੇਂਗਾ, ਪਰ ਇਹ ਦੱਸ ਤੂੰ ਇਸ ਵਕਤ ਸਾਡੇ ਕੋਲ ਕੀ ਲੈਣ ਆਇਆ? ਤਾਂ ਕਹਿੰਦੇ ਕਲਯੁਗ ਨੇ ਕਿਹਾ, ਮੈਂ ਤੁਹਾਡੇ ਕੋਲ ਇਸ ਕਰਕੇ ਆਇਆ ਕਿਉਂਕਿ ਮੈਂ ਤੁਹਾਡੇ ਤੋਂ ਬਹੁਤ ਦੁਖੀ ਹਾਂ। ਧੰਨ ਧੰਨ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਵੀ ਭਾਈ ਤੂੰ ਸਾਡੇ ਤੋਂ ਕਿਉਂ ਦੁਖੀ ਆ, ਅਸੀਂ ਤੈਨੂੰ ਕੀ ਦੁੱਖ ਦਿੱਤਾ? ਤਾਂ ਕਲਯੁਗ ਕਹਿਣ ਲੱਗਾ, ਮੈਨੂੰ ਦੁੱਖ ਤੁਸੀਂ ਇਸ ਤਰ੍ਹਾਂ ਦਿੱਤਾ ਹੈ ਜਿਹੜਾ ਤੁਸੀਂ ਆਹ ਨਾਮ ਜਪਦੇ ਰਹਿੰਦੇ ਹੋ, ਬਾਣੀ ਪੜ੍ਹਦੇ ਰਹਿੰਦੇ ਹੋ। ਬਾਬਾ ਜੀ ਕਹਿਣ ਲੱਗੇ, ਭਾਈ ਇਹਦੇ ਵਿੱਚ ਤੈਨੂੰ ਕੀ ਦੁੱਖ ਹੋਇਆ, ਅਸੀਂ ਤਾਂ ਆਪਣੇ ਗੁਰੂ ਨਾਨਕ ਪਾਤਸ਼ਾਹ ਨੂੰ ਯਾਦ ਕਰਦੇ ਹਾਂ। ਕਲਯੁਗ ਕਹਿਣ ਲੱਗਾ, ਤੁਸੀਂ ਆਪ ਬਾਣੀ ਪੜ੍ਹਦੇ ਹੋ, ਹੋਰਾਂ ਤੋਂ ਵੀ ਬਾਣੀ ਪੜ੍ਹਾਉਂਦੇ ਹੋ, ਹੋਰਾਂ ਨੂੰ ਵੀ ਇਹ ਨਾਮ ਬਾਣੀ ਦੇ ਨਾਲ ਜੋੜ ਰਹੇ ਹੋ। ਇਸ ਕਰਕੇ ਮੈਨੂੰ ਹਰ ਇੱਕ ਉਸ, ਉਸ ਇਨਸਾਨ ਦਾ ਦੁੱਖ ਹੈ ਜਿਹੜਾ ਨਾਮ ਬਾਣੀ ਦੇ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਤੁਸੀਂ ਇਹ ਨਾਮ ਜਪਣਾ, ਬਾਣੀ ਪੜ੍ਹਨੀ ਬੰਦ ਕਰ ਦਿਓ ਅਤੇ ਹੋਰਾਂ ਨੂੰ ਵੀ ਨਾਮ ਜਪਾਉਣਾ ਬੰਦ ਕਰ ਦਿਓ, ਹੋਰਾਂ ਨੂੰ ਵੀ ਬਾਣੀ ਪੜ੍ਹਨ ਦੀ ਪ੍ਰੇਰਨਾ ਦੇਣੀ ਬੰਦ ਕਰ ਦਿਓ। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਵੀ ਭਾਈ ਇਹ ਤਾਂ ਨਹੀਂ ਹੋ ਸਕਦਾ। ਕਹਿੰਦੇ ਜਦੋਂ ਬਾਬਾ ਜੀ ਨੇ ਇਸ ਤਰ੍ਹਾਂ ਜਵਾਬ ਦਿੱਤਾ ਤਾਂ ਕਲਯੁਗ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਕਲਯੁਗ ਨੇ ਆਪਣਾ ਹੋਰ ਭਿਆਨਕ ਰੂਪ ਦਿਖਾਇਆ ਅਤੇ ਬਾਬਾ ਜੀ ਨੂੰ ਡਰਾਉਣ ਧਮਕਾਉਣ ਲੱਗਾ ਕਿ ਜੇ ਮੈਂ ਚਾਹਾਂ ਤਾਂ ਮੈਂ ਕੁਝ ਵੀ ਕਰ ਸਕਦਾ ਹਾਂ, ਮੈਂ ਆਹ ਕਰ ਦੂੰਗਾ, ਉਹ ਕਰ ਦੂੰਗਾ। ਬਾਬਾ ਜੀ ਕਹਿਣ ਲੱਗੇ ਵੀ ਭਾਈ ਜੇ ਤੂੰ ਕਰ ਸਕਦਾ ਤਾਂ ਕਰ, ਕਰਦਾ ਕਿਉਂ ਨਹੀਂ? ਤਾਂ ਕਲਯੁਗ ਕਹਿ ਬੈਠਾ ਕਿ ਕਰਨ ਨੂੰ ਤਾਂ ਮੈਂ ਬਹੁਤ ਕੁਝ ਕਰ ਸਕਦਾ ਹਾਂ, ਪਰ ਇਸ ਵਕਤ ਜਿਹੜੀ ਬਾਣੀ ਤੁਸੀਂ ਪੜ੍ਹ ਰਹੇ ਹੋ ਨਾ, ਇਹ ਬਾਣੀ ਮੈਨੂੰ ਤੁਹਾਡੇ ਨੇੜੇ ਨਹੀਂ ਆਉਣ ਦਿੰਦੀ। ਇਸ ਬਾਣੀ ਕਰਕੇ ਮੈਂ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਦਾ। ਕਹਿੰਦੇ ਬਾਬਾ ਜੀ ਮੁਸਕਰਾਏ ਅਤੇ ਕਿਹਾ ਕਿ ਕਲਯੁਗ ਤੂੰ ਆਪਣੀ ਕਮਜ਼ੋਰੀ ਆਪ ਹੀ ਦੱਸ ਦਿੱਤੀ ਆ, ਤੈਨੂੰ ਸੁਖਮਨੀ ਸਾਹਿਬ ਜੀ ਦੀ ਬਾਣੀ ਤੋਂ ਡਰ ਲੱਗਦਾ ਏ, ਤਾਂ ਫਿਰ ਅੱਜ ਤੋਂ ਬਾਅਦ ਅਸੀਂ ਇੱਕ ਨਹੀਂ ਦੋ ਪਾਠ ਕਰਿਆ ਕਰਾਂਗੇ। ਇਸ ਕਰਕੇ ਕਹਿੰਦੇ ਉਸ ਦਿਨ ਤੋਂ ਬਾਅਦ ਬਾਬਾ ਜੀ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਹਿਰਾ ਹੋਰ ਵੀ ਵਧਾ ਦਿੱਤਾ। ਅੱਜ ਵੀ ਬਾਬਾ ਜੀ ਦੇ ਸਥਾਨ ਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਚੱਲਦੇ ਹੀ ਰਹਿੰਦੇ ਨੇ, ਨਿਰੰਤਰ ਲੜੀਆਂ ਚੱਲਦੀਆਂ ਨੇ। ਸੋ ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਨਾ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਤੋਂ ਕਲਯੁਗ ਡਰਦਾ ਏ। ਤਾਂ ਫਿਰ ਆਪਾਂ ਵੀ ਆਪਣੇ ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰੀਏ, ਕਿਉਂਕਿ ਆਹ ਜਿਹੜਾ ਸਮਾਂ ਚੱਲ ਰਿਹਾ ਹੈ ਨਾ, ਇਹ ਸਮਾਂ ਬੜਾ ਭਿਆਨਕ ਹੈ। ਇਸ ਸਮੇਂ ਦੇ ਵਿੱਚ ਕਲਯੁਗ ਹਰ ਜਗ੍ਹਾ ਤੇ ਕਈ ਢੰਗ ਤਰੀਕਿਆਂ ਦੇ ਨਾਲ, ਕਈ ਰੂਪ ਦੇ ਵਿੱਚ ਸਾਡੇ ਉੱਤੇ ਆਪਣਾ ਪ੍ਰਭਾਵ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਇੰਝ ਕਹਿ ਲਓ ਵੀ ਕਲਯੁਗ ਮੂੰਹ ਖੋਲ੍ਹ ਕੇ ਬੈਠਾ ਹੈ, ਬਸ ਉਹ ਮੌਕੇ ਦੀ ਤਲਾਸ਼ ਵਿੱਚ ਰਹਿੰਦਾ ਵੀ ਕਦੋਂ ਇਹ ਆਪਣੇ ਗੁਰੂ ਦੇ ਪਹਿਰੇ ਤੋਂ ਬਾਹਰ ਆਉਣ, ਕਦੋਂ ਮੈਂ ਇਹਨਾਂ ਨੂੰ ਆਪਣੀ ਪਕੜ ਦੇ ਵਿੱਚ ਲਵਾਂ। ਤਾਂ ਆਪਾਂ ਆਪਣੇ ਗੁਰੂ ਦਾ ਪਹਿਰਾ, ਗੁਰਬਾਣੀ ਦਾ ਪਹਿਰਾ ਲਗਾ ਕੇ ਰੱਖਣਾ ਹੈ, ਤਾਂ ਜੋ ਇਹ ਕਲਯੁਗ ਸਾਡੇ ਉੱਤੇ ਆਪਣਾ ਪ੍ਰਭਾਵ ਨਾ ਪਾ ਸਕੇ। ਰੋਜ਼ ਆਪਣੇ ਨਿਤਨੇਮ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਵੀ ਸ਼ਾਮਲ ਕਰਨੀ ਹੈ। ਜੋ ਵੀ ਅੰਮ੍ਰਿਤ ਵੇਲੇ ਦਾ ਨਿਤਨੇਮ ਆਪਾਂ ਕਰਦੇ ਹਾਂ, ਉਸ ਤੋਂ ਇਲਾਵਾ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਜ਼ਰੂਰ ਕਰੀਏ, ਭਾਵੇਂ ਦੁਪਹਿਰ ਵੇਲੇ ਕਰ ਲਈਏ। ਵੈਸੇ ਤਾਂ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ ਕਿ ਅੰਮ੍ਰਿਤ ਵੇਲੇ ਦੇ ਵਿੱਚ ਤਾਰਿਆਂ ਦੀ ਛਾਵੇਂ ਹੀ ਸੁਖਮਨੀ ਸਾਹਿਬ ਜੀ ਦਾ ਪਾਠ ਕਰੀਏ ਤਾਂ ਉਹਦੇ ਨਾਲ ਦੀ ਰੀਸ ਨਹੀਂ ਆ। ਪਰ ਜੇਕਰ ਕੰਮਾਂ ਕਾਰਾਂ ਦੇ ਰੁਝੇਵੇਂ ਬਹੁਤ ਜ਼ਿਆਦੇ ਨੇ, ਅੰਮ੍ਰਿਤ ਵੇਲੇ ਦੇ ਵਿੱਚ ਇੰਨਾ ਸਮਾਂ ਨਹੀਂ ਮਿਲਦਾ, ਤਾਂ ਫਿਰ ਦੁਪਹਿਰ ਦੇ ਵਿੱਚ ਕਿੰਨਾ ਸਮਾਂ ਹੁੰਦਾ ਸਾਡੇ ਕੋਲ, ਖਾਸ ਕਰਕੇ ਭੈਣਾਂ ਬੀਬੀਆਂ। ਤਾਂ ਘਰ ਦੇ ਵਿੱਚੋਂ ਕੋਈ ਵੀ ਇੱਕ ਭੈਣ, ਕੋਈ ਬੀਬੀ ਹੀ ਆਪਣੇ ਘਰ ਦੇ ਵਿੱਚ ਨੇਮ ਬਣਾ ਲਏ ਕਿ ਰੋਜ਼ਾਨਾ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ, ਤਾਂ ਆਪਾਂ ਆਪਣੇ ਪੂਰੇ ਘਰ ਪਰਿਵਾਰ ਨੂੰ ਇਹ ਕਲਯੁਗ ਦੇ ਪ੍ਰਭਾਵ ਤੋਂ ਬਚਾ ਸਕਦੇ ਹਾਂ। ਸਾਡੇ ਘਰ ਦੀ ਕੋਈ ਵਾਹ ਵੱਲ ਵੀ ਨਹੀਂ ਵੇਖ ਪਾਵੇਗਾ। ਇਹ ਜੰਤਰ ਮੰਤਰ, ਧਾਗੇ ਤਵੀਤ ਕਿਸੇ ਦੀ ਪੇਸ਼ ਨਹੀਂ ਚੱਲਦੀ। ਜਦੋਂ ਕਲਯੁਗ ਦੀ ਪੇਸ਼ ਨਹੀਂ ਚੱਲਦੀ, ਫਿਰ ਹੋਰ ਕਿਹਦੀ ਚੱਲੇਗੀ? ਘਰ ਦੇ ਜੋ ਵੀ ਦੁੱਖ ਦਲਿੱਦਰ ਨੇ, ਕਲੇਸ਼ ਆ, ਬਿਮਾਰੀ, ਆਲਸ, ਇਹ ਸਾਰੇ ਕਲਯੁਗ ਦੇ ਹੀ ਰੂਪ ਨੇ। ਜਦੋਂ ਆਪਾਂ ਘਰ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰਾਂਗੇ ਤਾਂ ਇਹ ਸਾਰੀਆਂ ਚੀਜ਼ਾਂ ਆਪਣੇ ਆਪ ਹੀ ਸਾਡੇ ਘਰ ਤੋਂ ਦੂਰ ਭੱਜਣਗੀਆਂ। ਇੰਨੀ ਤਾਕਤ ਆ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ। ਤੇ ਫਿਰ ਆਓ ਆਪਾਂ ਆਪਣੇ ਘਰ ਦੇ ਵਿੱਚ ਰੋਜ਼ਾਨਾ ਹੀ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਕਰਨੇ ਆਰੰਭ ਕਰੀਏ। ਇੱਥੇ ਮਹਾਂਪੁਰਖ ਜੀ ਇੱਕ ਹੋਰ ਬੜੀ ਪਿਆਰੀ ਜੁਗਤ ਦੱਸਦੇ ਨੇ। ਮਹਾਂਪੁਰਖ ਜੀ ਕਹਿੰਦੇ ਜੇਕਰ ਕੋਈ ਵੀ ਜੀ ਰੋਜ਼ਾਨਾ ਦੇ ਦੋ ਪਾਠ ਕਰਨੇ ਸ਼ੁਰੂ ਕਰ ਦੇਵੇ, ਭਾਵ ਕਿ ਰੋਜ਼ਾਨਾ ਦੋ ਪਾਠ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਕਰੇ, ਤਾਂ ਮਹੀਨੇ ਦੇ ਉਹਦੇ ਸੱਠ ਪਾਠ ਹੋ ਜਾਣਗੇ। ਸੱਠ ਪਾਠ ਸੁਖਮਨੀ ਸਾਹਿਬ ਜੀ ਦੇ ਕਰ ਲਈਏ ਤਾਂ ਸੰਪੂਰਨ ਸਹਿਜ ਪਾਠ ਕੀਤੇ ਜਾਣ ਦਾ ਫਲ ਉਸ ਜੀ ਨੂੰ ਪ੍ਰਾਪਤ ਹੁੰਦਾ ਹੈ। ਤੇ ਫਿਰ ਇਸ ਜੁਗਤੀ ਦੇ ਨਾਲ ਆਪਾਂ ਤਾਂ ਹਰ ਮਹੀਨੇ ਸੰਪੂਰਨ ਸਹਿਜ ਪਾਠ ਦਾ ਫਲ ਪ੍ਰਾਪਤ ਕਰ ਸਕਦੇ ਹਾਂ। ਕਿੰਨੀ ਪਿਆਰੀ, ਕਿੰਨੀ ਸੌਖੀ ਜੁਗਤੀ ਮਿਲ ਗਈ। ਇਸ ਜੁਗਤੀ ਦਾ ਆਪਾਂ ਫਾਇਦਾ ਜ਼ਰੂਰ ਚੁੱਕੀਏ, ਜੁਗਤੀ ਦੇ ਨਾਲ ਹੀ ਮੁਕਤੀ ਮਿਲਦੀ ਆ। ਤਾਂ ਆਓ ਫਿਰ ਆਪਾਂ ਵੀ ਆਪਣੇ ਘਰ ਦੇ ਵਿੱਚ ਰੋਜ਼ਾਨਾ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਨੇ ਆਰੰਭ ਕਰੀਏ। ਜੇਕਰ ਤੁਸੀਂ ਦੋ ਪਾਠ ਨਹੀਂ ਕਰ ਸਕਦੇ ਤਾਂ ਇੱਕ ਤੋਂ ਸ਼ੁਰੂਆਤ ਕਰੋ। ਜੇ ਇੱਕ ਵੀ ਪਾਠ ਰੋਜ਼ਾਨਾ ਦਾ ਨਹੀਂ ਕਰ ਪਾਉਂਦੇ ਤਾਂ ਇੱਕ ਅਸ਼ਟਪਦੀ ਤੋਂ ਹੀ ਸ਼ੁਰੂਆਤ ਕਰ ਦਿਓ, ਪਰ ਸ਼ੁਰੂਆਤ ਜ਼ਰੂਰ ਕਰਨੀ ਆ। ਮਹਾਂਪੁਰਖਾਂ ਦੇ ਬਚਨ ਨੇ ਕਿ ਆਪਾਂ ਇੱਕ ਕਦਮ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਵੱਲ ਵਧਾਉਂਦੇ ਆ ਤਾਂ ਉਹ ਸਤਿਗੁਰ ਸੱਚੇ ਪਾਤਸ਼ਾਹ ਲੱਖਾਂ ਕਰੋੜਾਂ ਕਦਮ ਚੱਲ ਕੇ ਆ ਕੇ ਸਾਡੀ ਬਾਂਹ ਫੜਦੇ ਨੇ। ਆਪਾਂ ਇੱਕ ਕੋਸ਼ਿਸ਼ ਕਰਨੀ ਸ਼ੁਰੂ ਕਰੀਏ। ਕਈ ਵਾਰ ਕੁਝ ਭੈਣ ਭਰਾ ਸਮੇਂ ਤੋਂ ਡਰਦੇ ਹੀ ਇਹ ਪਾਠ ਕਰਨ ਨਹੀਂ ਬੈਠਦੇ ਵੀ ਸਮਾਂ ਬਹੁਤ ਜ਼ਿਆਦਾ ਲੱਗਦਾ ਏ, ਪਰ ਇੱਕ ਵਾਰ ਇਹ ਬਾਣੀ ਦਾ ਪਾਠ ਕਰਨਾ ਆਰੰਭ ਕਰੀਏ, ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪੇ ਹੀ ਕਿਰਪਾ ਕਰਕੇ ਇਹ ਸੇਵਾ ਕਰਵਾ ਲੈਣੀ ਆ। ਜੇ ਅੰਮ੍ਰਿਤ ਵੇਲੇ ਦੇ ਵਿੱਚ ਇਹ ਬਾਣੀ ਦਾ ਪਾਠ ਨਹੀਂ ਕੀਤਾ ਜਾਂਦਾ ਤਾਂ ਦੁਪਹਿਰ ਵੇਲੇ ਕਰ ਲਓ, ਪਰ ਸ਼ੁਰੂਆਤ ਜ਼ਰੂਰ ਕਰੋ, ਭਾਵੇਂ ਇੱਕ ਪਾਠ ਤੋਂ ਕਰ ਲਓ, ਭਾਵੇਂ ਇੱਕ ਅਸ਼ਟਪਦੀ ਤੋਂ ਕਰ ਲਓ, ਕਿਉਂਕਿ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਦੇ ਲਈ ਸਾਨੂੰ ਸਮੇਂ ਦੀ ਕੋਈ ਪਾਬੰਦੀ ਨਹੀਂ ਆ। ਦਿਨ ਦੇ ਵਿੱਚ ਆਪਾਂ ਕਿਸੇ ਵੀ ਵੇਲੇ ਕਰ ਸਕਦੇ ਹਾਂ। ਅੰਮ੍ਰਿਤ ਵੇਲੇ ਕਰ ਲਓ, ਦੁਪਹਿਰ ਵੇਲੇ ਕਰ ਲਓ, ਸ਼ਾਮ ਵੇਲੇ ਕਰ ਲਓ, ਇੱਥੋਂ ਤੱਕ ਕਿ ਰਾਤ ਨੂੰ ਸੌਣ ਵੇਲੇ ਵੀ ਆਪਾਂ ਕਰ ਸਕਦੇ ਹਾਂ। ਅਤੇ ਜਿਹੜੇ ਇੱਕ ਪਾਠ ਇੱਕੋ ਚੌਂਕੜੇ ਦੇ ਵਿੱਚ ਨਹੀਂ ਕਰ ਸਕਦੇ, ਉਹ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਕਈ ਭਾਗਾਂ ਦੇ ਵਿੱਚ ਵੰਡ ਕੇ ਵੀ ਕਰ ਸਕਦੇ ਆ। ਇੱਕ ਵਾਰੀ ਆਪਾਂ ਇਸ ਤਰ੍ਹਾਂ ਸ਼ੁਰੂਆਤ ਕਰੀਏ, ਹੌਲੀ ਹੌਲੀ ਸਤਿਗੁਰ ਸੱਚੇ ਪਾਤਸ਼ਾਹ ਨੇ ਆਪੇ ਕਿਰਪਾ ਕਰ ਲੈਣੀ ਹੈ। ਫਿਰ ਉਹਨਾਂ ਨੇ ਜਿੰਨੀ ਸੇਵਾ ਕਰਵਾਉਣੀ ਹੋਈ ਆਪੇ ਕਰਵਾ ਲੈਣਗੇ, ਆਪਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਸੁਖਮਨੀ ਸਾਹਿਬ ਜੀ ਦੀ ਬਾਣੀ ਜਾਂ ਗੁਰਬਾਣੀ ਦਾ ਕੋਈ ਵੀ ਪਾਠ ਆਪਾਂ ਕਰਨਾ ਸ਼ੁਰੂ ਕਰ ਦਿੰਨੇ ਆ, ਕਿਸੇ ਇੱਕ ਸ਼ਬਦ ਤੋਂ ਵੀ ਆਪਾਂ ਸ਼ੁਰੂਆਤ ਕਰ ਦਿੰਨੇ ਆ, ਤਾਂ ਗੁਰਬਾਣੀ ਆਪਣਾ ਅਸਰ ਉਸੇ ਦਿਨ ਤੋਂ ਵਿਖਾਉਣਾ ਸ਼ੁਰੂ ਕਰਦੀ ਆ। ਬਸ ਆਪਾਂ ਪੂਰੇ ਭਰੋਸੇ ਦੇ ਨਾਲ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰੀਏ। ਜਿਹੜੇ ਮਨ ਦੇ ਵਿੱਚ ਸ਼ੰਕੇ ਆ ਨਾ, ਇਹ ਸ਼ੰਕਿਆਂ ਨੂੰ ਦੂਰ ਕਰੀਏ। ਜਿੰਨਾ ਹੀ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਯਕੀਨ, ਭਰੋਸਾ ਪੱਕਾ ਹੋਵੇਗਾ, ਓਨੀ ਹੀ ਕਿਰਪਾ ਸਾਡੇ ਉੱਤੇ ਹੋਵੇਗੀ। ਅਤੇ ਗੁਰਬਾਣੀ ਹਰ ਥਾਂ ਤੇ ਵਰਤਦੀ ਆ, ਸਾਡੀ ਹਰ ਥਾਂ ਤੇ ਰੱਖਿਆ ਕਰਦੀ ਆ, ਸਾਡੇ ਤਨ ਮਨ ਧਨ ਹਰ ਤਰ੍ਹਾਂ ਦੇ ਦੁੱਖਾਂ ਨੂੰ ਦੂਰ ਕਰਦੀ ਆ। ਗੁਰਬਾਣੀ ਆਪ ਹੀ ਖੁਦ ਪ੍ਰਮਾਣ ਦੇ ਰਹੀ ਆ, ਆਪ ਹੀ ਸਾਨੂੰ ਕਹਿ ਰਹੀ ਆ। ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਪਹਿਲੀ ਅਸ਼ਟਪਦੀ ਦੀ ਪਹਿਲੀ ਲਾਈਨ ਦੇ ਵਿੱਚ ਹੀ ਪੰਜਵੇਂ ਪਾਤਸ਼ਾਹ ਜੀ ਨੇ ਸਾਡੇ ਮਨ ਦੇ ਸਾਰੇ ਸ਼ੰਕੇ ਦੂਰ ਕਰ ਦਿੱਤੇ ਆ। ਪਾਤਸ਼ਾਹ ਕਹਿੰਦੇ, ਸਿਮਰਿਓ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹੇ ਮਿਟਾਓ। ਫਿਰ ਆਓ ਰੋਜ਼ ਹੀ ਗੁਰਬਾਣੀ ਦਾ ਪਾਠ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਾਪ ਕਰੀਏ ਅਤੇ ਆਪਣੀ ਇਹ ਜ਼ਿੰਦਗੀ ਦੇ ਜਿਹੜੇ ਦੁੱਖ ਦਲਿੱਦਰ ਆ ਨਾ, ਇਹਨਾਂ ਤੋਂ ਖਹਿੜਾ ਛਡਵਾਈਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੀਏ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਮਹਿਮਾ ਕਰਦਿਆਂ ਤੋਂ ਕੋਈ ਵੀ ਗਲਤੀ ਹੋ ਗਈ ਆ, ਇਤਿਹਾਸ ਦੀ ਸਾਖੀ ਸੁਣਾਉਂਦਿਆਂ ਤੋਂ ਕੋਈ ਗਲਤੀ ਹੋ ਗਈ ਆ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਸਾਖੀ ਸੁਣਾਉਂਦਿਆਂ ਤੋਂ ਕੋਈ ਗਲਤੀ ਹੋਈ ਤਾਂ ਸੰਗਤ ਜੀ ਆਪ ਜੀ ਬਖਸ਼ ਦੇਣਾ। ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਬਖਸ਼ ਦੇਣਾ। ਚੰਗੇ ਆ ਮਾੜੇ ਆ ਤੁਹਾਡੇ ਬੱਚੇ ਆ, ਮਹਾਰਾਜ ਸੱਚੇ ਪਾਤਸ਼ਾਹ ਤੁਹਾਡਿਆਂ ਦੀ ਤੁਹਾਨੂੰ ਹੀ ਫਿਕਰ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਸੇਵਾ ਕਰਦਿਆਂ ਤੋਂ ਬਹੁਤ ਤਰ੍ਹਾਂ ਦੀਆਂ ਕਮੀਆਂ ਰਹਿ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਤੁਸੀਂ ਹਰ ਥਾਂ ਤੇ ਲਾਜ ਰੱਖ ਲੈਂਦੇ ਹੋ। ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ।